ਆਇਆ ਆਪਣਾ?
ਮੇਰਾ ਨਾਮ ਜੀ ਰੋਬਿਨ ਮਸੀਹ ਆ।
ਅਹ ਕੀ ਮਾਮਲਾ ਸਾਰਾ?
ਮਾਮਲਾ ਸਰ, ਅਸੀਂ ਇੱਥੇ ਦੁਕਾਨ ਕਰਨੇ ਆ, ਸਾਡਾ ਪਿੰਡ ਬੋਲੀਆਂ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। ਪੰਦਰਾਂ ਤਰੀਕ ਦੀ ਗੱਲ ਆ ਤੇ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ
ਕਿਸ ਤਰੀਕੇ ਨਾਲ ਭੰਨੀ ਹੈ?
ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ, ਬੱਲੀਆਂ ਵਗੈਰਾ ਲਾ ਕੇ, ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ।
ਕੀ ਕੀ ਸਮਾਨ ਲੱਗਿਆ?
ਸਮਾਨ ਸਰ ਅਹ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ।
ਹੋਰ?
ਹੋਰ ਇੱਕ ਸਾਡਾ ਗੱਲਾ ਸੀਗਾ, ਉਹ ਲੈ ਗਏ ਆ।
ਪੈਸੇ ਕਿੰਨੇ ਕੁ ਲੱਗੇ?
ਪੈਸੇ ਸਰ ਉਹਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਹੈਗਾ ਸੀਗਾ, ਅਸੀਂ ਦੇਣਾ ਸੀ ਕਿਸੇ ਨੂੰ ਸਵੇਰੇ ਤੇ ਇਹਨਾਂ ਅਸੀਂ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾਹ ਗੁੱਗ ਚਲੋ ਭੁਗਤਾ ਦਈਦੇ ਨੇ।
ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ?
ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਆਹ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ। ਜਦੋਂ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ, ਪਰ ਇਹ ਵੀ ਉਹਨਾਂ ਮੂੰਹ ਮਾ ਬੱਧਾ ਆ। ਤੇ ਪ੍ਰਸ਼ਾਸਨ ਅਗਾੜੀ ਮੰਗ ਆ ਕਿ ਇਹਦੇ ਉੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਚੋਰਾਂ ਨੂੰ ਨੰਗਿਆ ਕੀਤਾ ਜਾਵੇ।
ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਜੀ ਤਸਵੀਰ ਸਿੰਘ। ਅਸੀਂ ਅੱਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ। ਇੱਥੇ ਅ, ਸਾਡੇ ਲਾਗੇ ਕਬਾੜੀਏ ਦੀ ਦੁਕਾਨ ਆ। ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ। ਇਹਨਾਂ ਦਾ ਤਾਂਬਾ, ਪਿੱਤਲ, ਵਾਹਵਾ ਹੀ ਸਮਾਨ ਲੈ ਗਏ, ਨਾਲ ਨਗਦੀ ਵੀ ਲੈ ਗਏ ਆ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਅੱਡੇ ਦੀ ਰਾਖੀ ਕਰਵਾਈ ਜਾਵੇ। ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ, ਅੱਗੇ ਵੀ ਕਾਫੀ ਵਾਰ ਇੱਥੇ ਚੋਰੀਆਂ ਹੋਈਆਂ ਤੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ। ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇਹ ਘਿਨਾਉਣੀ ਹਰਕਤ ਆ ਤੇ ਸਾਰੇ ਆਪੋ ਆਪਣੀ ਕਮਾਈ ਕਰਨ ਡਏ ਆ ਤੇ ਪਰ ਇਹ ਬਹੁਤ ਜ਼ਿਆਦਾ ਅ, ਕੰਮ ਜਿਹੜਾ ਗਲਤ ਹੋ ਰਿਹਾ ਇੱਥੇ।
ਨਕਦੀ ਵੀ ਲੱਗੇ ਨੇ?
ਤੇ ਨਗਦੀ ਵੀ ਇਹਨਾਂ ਦੀ ਕਾਫੀ ਜ਼ਿਆਦੀ, ਕੋਈ ਅੰਦਰ ਕੈਸ਼ ਪਿਆ ਸੀ, ਉਹ ਵੀ ਲੈ ਗਏ ਆ ਤੇ
ਅਕਸਰ ਸੀਸੀਟੀਵੀ ਲਵਾਏ ਹੁੰਦੇ ਆ, ਪਰ ਸੀਸੀਟੀਵੀ ਤੋੜ ਕੇ ਲੈ ਗਏ ਨੇ।
ਹਾਂ- ਹਾਂਜੀ ਹਾਂਜੀ, ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਉਹਨਾਂ ਪਹਿਲਾਂ ਆਣ ਕੇ ਉਹ ਤੋੜੀ ਤੋੜਿਆ, ਨਾਲ ਲਾਈਟਾਂ ਬੰਦ ਕੀਤੀਆਂ। ਉਸ ਤੋਂ ਬਾਅਦ ਇਹ ਫਿਰ ਜੈਕ ਲਾ ਕੇ ਇਹਨਾਂ ਦਾ ਸ਼ਟਰ ਜਿਹੜਾ ਵਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੜ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਦਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ, ਇੱਕ ਇਹਨਾਂ ਦੀ ਭਰਪਾਈ ਕਿਸੇ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ।
ਵਧੀਆ ਚੋਰੀ ਦਾ ਮਾਮਲਾ ਸੀ, ਤੁਸੀਂ ਪਹੁੰਚੇ ਹੋ ਮੈਲਮ ਕਰੀ।
ਹਾਂਜੀ, ਇੱਥੇ ਨਾ ਇੱਕ ਦਰਖਾਸਤ ਮੌਸੂਲ ਹੋਈ ਸੀ ਵੀ ਇਹ ਸਾਡੀ ਦੁਕਾਨ ਦਾ ਸ਼ਟਰ ਚੁੱਕ ਕੇ ਚੋਰੀ ਹੋਈ ਆ। ਮੌਕੇ ਤੇ ਗਏ ਆ, ਮੌਕੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਉਹ ਸੀਸੀਟੀਵੀ ਵੀ ਲਾਹ ਕੇ ਲੈ ਗਏ ਆ ਬਾਹਰੋਂ ਕੁਝ?
ਤੇ ਹੋਰ ਵੀ ਲਾਗੇ ਬੰਨੇ ਹੋਣਗੇ, ਉਹ ਨੂੰ ਦੇਖ ਲਾਂਗੇ ਜੀ। ਉਹ ਸਾਰੇ ਲਾਗੇ ਬੰਨੇ ਚੈੱਕ ਕਰਕੇ ਵੀ ਕੀ ਹੋਇਆ, ਕੀ ਵਾਕਿਆ ਨਹੀਂ ਹੋਇਆ।